ਹਾਂਜੀ ਰਣਜੀਤ ਨਾਮ ਰਿਹਾ ਸਰਾ ਹੀ ਆਇਕਦੇ ਆਟੋ ਦੇ ਬੈ ਕੇ ਜਨਾਨੀ ਮੈਂ ਚੈੱਕ ਕਰਾਣਾ ਹੈ ਬੱਚਾ ਹੋਣ ਵਾਲਾ ਹੈ ਨਾ ਉਹਦੇ ਕਰਕੇ ਇੱਥੇ ਚੈਕਿੰਗ ਨਾਲ ਸਾਲੀ ਮੇਢ ਲੱਗੀ ਦੀ ਇੱਥੇ ਪਤਾ ਨਹੀਂ ਲੱਗਾ ਕਿਹੜੇ ਮੋੜੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ ਕੀ ਜਗ੍ਹਾ ਇੱਥੇ ਆਣ ਕੇ ਬਾਈ ਬਾਸ ਨਾਲ ਬਾਤ ਵਿਚਾਰ ਤੇ ਪਤਾ ਨਹੀਂ ਲੱਗਾ ਕਿ ਵੀ ਬੱਚਾ ਕਿਹਨੇ ਪਿਸਾ ਉਹ ਜਿੱਦਾਂ ਵਜਾ ਉਹ ਮੈਂ ਨਿਆਣੇ ਸਾਹਮਣੇ ਪੈ ਗਿਆ ਜਨਾਨੀ ਸਾਹਮਣੇ ਪੈ ਗਿਆ ਉਦੋਂ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ ਬੜੀ ਮਸੂਕ ਕੰਡੀ ਕਾਰ ਚੁੱਕ ਕੇ ਕੰਡੀ ਦੇ ਕੋ ਬਾਦ ਸਿਰ ਦੇ ਉੱਤੇ ਸਾਲਾ ਟਾਇਰ ਚੱਲ ਗਿਆ ਜ਼ਰਾ ਗੱਡੀ ਵਿੱਚ ਵਜੀਆ ਕਿਨੇ ਮਹੀਨੇ ਦੇ ਬੈਠੇ ਨਹੀਂ ਨਿਕੜਾਗੇ ਤਈਓ ਇਹ ਹੁਣ ਦੋ ਮਹੀਨੇ ਚ ਹੋਈ ਨਹੀਂ ਕਿਸ ਕੋ ਬੱਚੇ ਤੇ ਕਿਨੇ ਬੱਚੇ ਦੋ ਕੁੜੀਆਂ ਦਾ ਦੋਨਾਂ ਉਹਨਾਂ ਦੇ ਵੀ ਸੱਟ ਲੱਗੀ ਉਹਨਾਂ ਨੂੰ ਉਹ ਗੋਟਿਆਂ ਦੇ ਟਗਰੇ ਗੇ ਇਨਾ ਸਤਿਪਾਰ ਅਮੀ ਪਾਈ ਮੇਰਾ ਥਾਵਲਾ ਦਾ ਬਲੀ ਦੇ ਉੱਤੇ ਪੈ ਕੇ ਦਮਾ ਚੱਕਰ ਜਾਣ ਕਰਕੇ ਦੂ ਮਿੰਟ ਪਤਾ ਨਹੀਂ ਲੱਗ ਕੀ ਹੋ ਗਿਆ ਕਿ ਨਹੀਂ ਕੀ ਚਾਹੁੰਦੇ ਤੁਸੀਂ ਠੀਕ ਕਰੀ ਸਕਦੇ ਹਾਂ ਬਾਈ ਜੀ ਉਹ ਜੋ ਹੋ ਗਿਆ ਹੋ ਗਿਆ ਕਿਹਦੇ ਜਾ ਹੋ ਗਿਆ ਉਹ ਕੀ ਕਰ ਸਕਦੇ ਆ ਯਾਰ ਜਿਸ ਵਾਰ ਸੀ ਕੀ ਗੱਲਬਾਤ ਹੋ ਗਈ ਕਿ ਟੈਂਪੂ ਵਾਲੇ ਕਿੱਥੇ ਐਕਸੀਡੈਂਟ ਹੋਇਆ ਯਾਰ ਮੋਰ ਲੱਗਦਾ ਹੀ ਜਿੱਤੇ ਪੂ ਸਾਈਡ ਤੇ ਖਿਲਾਰ ਕੇ ਖਲੋਤੇ ਆ ਉਹ ਝਾੜ ਕੇ ਹਟ ਪਾ ਕਾਰ ਆਉਣੀ ਕਾਰ ਦੇ ਵਿੱਚ ਟੈਂਪੂ ਵਜਾ ਉਹ ਟੈਂਪੂ ਸਾਡੇ ਵਿੱਚ ਵਜਾ ਵੜ ਕੇ ਸਮਝ ਨਹੀਂ ਲੱਗੀ ਕੀ ਬਣਿਆ ਨੂੰ ਟੈਂਪੂ ਝਾੜ ਕੋਲ ਲੋ ਆ ਰਹੇ ਉਹ ਦੂਸਰੇ ਟੈਂਪੂ ਚ ਕਿੰਨੇ ਜਾਣੇ ਚਾਰ ਸੀ ਉਹ ਦੋਰੇ ਤੋ ਤਿੰਨ ਦੋ ਬੱਚੇ ਇਨਾਂ ਦੇ ਚਾਰ ਜਾਨੇ ਦੇ ਵੇਸਾ ਤੇ ਨੇੜੇ ਦੀ ਡੈਥ ਹੋ ਗਈ ਉਹਦੇ ਵਿੱਚ ਹਾਂਜੀ ਹਾਂਜੀ ਜੀ ਤੁਹਾਡੇ ਕਿਨੇ ਸਾਢੇ ਜੱਡੇ ਜਾਨੇ ਸਾਰੇ ਦੇ ਲੱਗੇ ਕਰੀਬਨ ਕਿਹਦੇ ਪਹਚਾਨੀਆ ਤੁਸੀਂ ਦੋ ਜਾਨੇ ਸੀਗੇ ਟਾਈਮ ਹਾਂਜੀ ਦੋ ਜਾਨੇ ਕਿ ਲੱਗਦਾ ਗਲਤੀ ਕਿਸ ਚੀਜ਼ ਦੀ ਹੋ ਗਈ ਹਾਂਜੀ ਗਲਤੀ ਕਾਰ ਵਾਲੀ ਦੀ ਭਾਜੀ ਮਤਲਬ ਕਾਰ ਵਾਲੀ ਲੈ ਕੇ ਚਮਾਰਿਆ ਉਹ ਟੈਂਪੂ ਵਿੱਚ ਬੱਚਾ ਕਾਰ ਵਾਲੀ ਦੀ ਕਾਰ ਵਾਲਾ ਤੇਜ਼ ਆਉੜਿਆ ਗੱਡੀ ਪਰਮਾਰ ਦਾ ਕੀ ਕੀਤਾ ਉਹਨੇ ਗੱਡੀ ਕੀਤਾ ਤੇ ਜਾਉਂਦੇ ਆ। ਉਹ ਜਿਹਨਾਂ ਦੀ ਜਵਾਬੇ ਬਚਾਉਣ ਵਾਲਾ ਹੈ। ਜੀ ਦਿੱਤੋ। ਹਾਂਜੀ ਹਾਂਜੀ। ਉਹ ਜਿਹੜਾ ਮੁੰਡਾ ਮੇਰੇ ਨਾਲ ਸੀ ਉਹਦੀ ਸਾਲੇ ਹਾਰ ਸੀ। ਮਿਲ ਜਾਂਦਾ ਸੀ। ਅਸੀਂ ਜਾਂਦੇ ਆਪਾਂ ਚੱਲੀਏ। ਉਹ ਜਿਹੜਾ ਵੱਡਾ ਹੈ ਉਹਦੀ ਸਾਲੇ ਹਾਰ ਹੀ। ਤੁਸੀਂ ਹੱਥ ਤਾਲ ਤੋਂ ਨਿਕਲੇ ਸੀਗੇ। ਆਇਆ ਹੱਥ ਤਾਲ ਤੋਂ ਜਾ ਰਹੇ ਆ ਸ ਦਵਾਈ ਲਾ ਕੇ ਬੁੜੇ ਜੀ। ਉਹ ਆਪਣੀ ਘਰ ਦੀ ਜਾਣਾ ਹੈ ਯਾਰੀ। ਨਿਕਲਦੇ ਸਾਲੀ ਹੱਥਾਂ ਬੱਪਾ ਜੀ। ਨਿਕਲਦਾ ਥੋੜੀ ਦਾ ਜਾ ਜਾ ਕੇ ਖਲੋਤੇ ਆ ਵਾ। ਇਹ ਇੱਕ ਸਾਈਡ ਦੇਖ ਲੋਤੇ ਉਹ ਜੰਮ ਕੇ ਹਨ ਪਤਾ ਨਹੀਂ ਲੱਗਿਆ ਕੀ ਬਣਿਆ